ਹਰ ਪਾਸੇ ਨਮੋਸ਼ੀ ਚੱਲ ਰਹੀ ਆਮ ਆਦਮੀ ਪਾਰਟੀ ਨੂੰ ਹਰਵਿੰਦਰ ਸਿੰਘ ਫੂਲਕਾ ਦੇ ਅਸਤੀਫੇ ਤੋਂ ਬਾਅਦ ਹੁਣ ਖਹਿਰਾ ਵੀ ਫਤਿਹ ਬੁਲਾ ਗਏ ਨੇ। ਆਪ ਵਿੱਚ ਚੱਲ ਰਹੀ ਅੰਦਰੂਨੀ ਤੂਫਾਨ ਨੂੰ ਵੇਖ ਕੇ ਵਿਰੋਧੀ ਬਾਗੋ ਬਾਗ ਨੇ। ਕਾਂਗਰਸ ਪਾਰਟੀ ਦੇ ਬੁਲਾਰੇ ਡਾਕਟਰ Raj kumar Verka ਨੇ ਖਹਿਰਾ ਦੇ ਅਸਤੀਫੇ ਤੇ ਚੁਟਕੀ ਲਈ ਹੈ। ਵੇਰਕਾ ਨੇ ਆਮ ਆਦਮੀ ਪਾਰਟੀ ਤੇ ਤੰਜ਼ ਕੱਸਿਆ ਅਤੇ ਆਖਿਆ ਕਿ ਕੇਜਰੀਵਾਲ ਦੀ ਸਾਰੀ ਪਾਰਟੀ ਖੇਰੂ ਖੇਰੂ ਹੋ ਜਾਏਗੀ। ਨਾਲ ਹੀ ਸੁਖਪਾਲ ਸਿੰਘ ਖਹਿਰਾ ਦੇ ਅਸਤੀਫੇ ਤੇ ਵੀ ਵੇਰਕਾ ਨੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਵੇਰਕਾ ਦਾ ਕਹਿਣਾ ਕਿ ਸੁਖਪਾਲ ਸਿੰਘ ਖਹਿਰਾ ਨੂੰ ਵਿਧਾਇਕੀ ਵੀ ਛੱਡ ਹੀ ਦੇਣੀ ਚਾਹੀਦੀ ਸੀ।
कहते हैं कि देखी केजरीवाल साहब की यारी, बिछड़े सभी बारी बारी। ਪਹਿਲੇ ਐਮਪੀ 4 ਚੋਂ 2 ਹੋ ਗਏ, ਫਿਰ ਐਮਐਲਏ ਅੱਧੇ ਅੱਧੇ ਹੋ ਗਏ, ਹੁਣ ਇੱਕ ਤੋਂ ਬਾਅਦ ਇੱਕ ਵਿਕਟਾਂ ਡਿੱਗਣੀਆਂ ਸ਼ੁਰੂ ਹੋ ਗਈਆਂ। ਔਰ ਖਹਿਰਾ ਸਾਹਿਬ ਇਸ ਗੱਲ ਤੋਂ ਬੜੇ ਆਹਤ ਹੈ ਕਿ ਆਪਣੀ ਭਰਜਾਈ ਨੂੰ ਪੰਚਾਇਤ ਦਾ ਇਲੈਕਸ਼ਨ ਲੜਾਇਆ ਤੇ ਜ਼ਮਾਨਤ ਜ਼ਬਤ ਹੋ ਗਈ। ਇਹ ਜ਼ਮਾਨਤ ਜ਼ਬਤ ਪਾਰਟੀ ਤੇ ਜ਼ਮਾਨਤ ਜ਼ਬਤ ਲੋਕ ਜਿਹੜੇ ਇਕੱਠੇ ਹੋਏ ਆ, ਮੈਂ ਇਹ ਸਮਝਦਾ ਕਿ ਖਹਿਰਾ ਸਾਹਿਬ ਨੂੰ ਪਹਿਲੇ ਐਮਐਲਏ ਸਾਹਿਬ ਤੋਂ ਅਸਤੀਫਾ ਦੇਣਾ ਚਾਹੀਦਾ ਸੀ, ਫਿਰ ਪੈਮਲੀ ਮੈਂਬਰਸ਼ਿਪ ਤੋਂ ਅਸਤੀਫਾ ਦੇਣਾ ਚਾਹੀਦਾ ਸੀ। ਕਿਤੇ ਨਾ ਕਿਤੇ ਉਹਨਾਂ ਦਾ ਲਾਲਚ ਬੋਲਦਾ ਕਿ ਮੈਂ ਆਮ ਆਦਮੀ ਪਾਰਟੀ ਤੇ ਛੱਡ ਦਿਆਂ ਪਰ ਐਮਐਲਏ ਤੋਂ ਬਚ ਜਾਵਾਂ, ਪਰ ਬਚਿਆ ਜਾਣਾ ਨਹੀਂ ਮਿੱਤਰਾ। ਫਸ ਗਈ ਜਾਨ ਸ਼ਿਕੰਜੇ ਅੰਦਰ, ਜਿਉਂ ਵੇਲਣ ਵਿੱਚ ਗੰਨਾ, ਕਹੇ ਰੋ ਹੁਣ ਕਹੇ ਰੋ ਨੂੰ ਤੂੰ ਬਾਹਰ ਨਿਕਲੇ ਤੇ ਮੰਨਾ। ਹੁਣ ਬਾਹਰ ਨਿਕਲੇ ਜਾਣਾ, ਇਹ ਸਾਰੇ ਹੀ ਐਮਐਲਏ ਤੋਂ ਵੀ ਜਾਣਗੇ ਔਰ ਪਾਰਟੀ ਤੋਂ ਵੀ ਜਾਣਗੇ।